ਓ ਨਵਨੀਤੇ।
ਹਾਂਜੀ ਦਾਦੀ।
ਹਾਂ ਪੁੱਤ, ਆ ਗਈ ਸਕੂਲੋਂ?
ਹਾਂਜੀ ਦਾਦੀ।
ਆਏ ਆਏ, ਬਹਿ ਜਾ ਮੈਂ।
ਬਹਿ ਜਾਓ, ਮੈਂ ਕਿਹੜਾ ਰੋਕਿਆ।
ਮੈਂ ਕਿਹਾ ਕਿਤੇ ਕਹਿ ਦੇ ਮੇਰੇ ਕੋਲ ਬੁੜੀ ਜੀ ਰੋਜ਼ ਬੈਠ ਜਾਂਦੀ ਆ ਆ ਕੇ।
ਆਹੋ, ਹੋਰਾਂ ਵਾਂਗੂ ਥੋੜੀ ਆ।
ਹੋਰ? ਹਾਂ, ਨਹੀਂ ਐ ਤਾਂ ਮੇਰੀ ਬਹੁਤ ਹੀ ਸਿਆਣੀ ਐ ਤੇ ਮੈਂ ਤਾਂ ਮਖੌਲ ਕਰਦੀ ਸੀ ਪੁੱਤ। ਹਾਂ, ਪੇਪਰ ਹੋ ਗਏ?
ਹਮ,
ਮੈਨੂੰ ਲੱਗ ਗਿਆ ਪਤਾ ਅੱਜ ਤੇਰੇ ਪੇਪਰ ਹੋ ਗਏ, ਸਾਰੇ ਖਤਮ ਹੋ ਗਏ। ਹੁਣ ਤੂੰ ਮੇਰੇ ਕੋਲ ਉੱਪਰ ਆ ਜਾਇਆ ਕਰ, ਆਪਾਂ ਮ, ਦਾਦੀ ਪੋਤੀ ਗੱਲਾਂ ਮਾਰਿਆ ਕਰਾਂਗੇ, ਚੰਗਾ?
ਠੀਕ ਹੈ।
ਹਾਂ, ਬੀਬੀ ਤੇਰੇ ਸੂਟ ਸਿਉਣ ਦੇਣ ਗਈ ਆ?
ਹਾਂਜੀ।
ਹਾਂ, ਮੈਨੂੰ ਕਹਿ ਗਈ ਸੀ, ਕਹਿੰਦੀ ਨਵਨੀਤ ਕੋਲੇ ਨੀਚੇ ਮਾੜਾ ਜਿਹਾ ਗੇੜਾ ਮਾਰ ਲਈ ਮਾਂ, ਕਹਿੰਦੀ ਮੈਂ ਜਾ ਕੇ ਆਉਣੀ ਆ। ਮੈਂ ਕਿਹਾ ਚੱਲ ਮੈਂ ਮਾਰ ਲੂੰਗੀ ਪੁੱਤ ਗੇੜਾ, ਹੋਰ ਨਾਲੇ ਮੇਰਾ ਵੀ ਜੀ ਨਹੀਂ ਲੱਗਦਾ ਫਿਰ ਕੱਲੀ ਦਾ, ਕਿੰਨੇ ਦਿਨ ਹੋ ਗਏ ਤੇਰੇ ਪੇਪਰ ਹੁੰਦਿਆਂ ਨੂੰ। ਚੱਲ ਵਧੀਆ, ਪੇਪਰ ਸਾਰੇ ਵਧੀਆ ਹੋ ਗਏ?
ਹਾਂਜੀ।
ਚੱਲ ਵਧੀਆ। ਹੋਰ ਗੇਮ ਤੇ ਤਾਂ ਹਜੇ ਲੇਟ ਜਾਏਂਗੀ?
ਹਾਂ, ਸਾਢੇ ਕੁ ਤਿੰਨ ਵਜੇ ਜਾਊਂਗੀ।
ਅੱਛਾ ਅੱਛਾ, ਚੱਲ ਵਧੀਆ। ਹੋਰ ਸੁਣਾ।
ਦਾਦੀ, ਨੀਚੇ ਆ ਕੇ ਹੁਣ ਤੁਸੀਂ ਕਹਾਣੀ ਸੁਣਾ ਦਿਓ।
ਹਾਂ ਪੁੱਤ। ਤੂੰ ਕਹਾਣੀਆਂ ਦੀ ਲਾਲਚਣ ਹੋ ਗਈ ਹੁਣ ਹੈ? ਕਹਾਣੀ ਨਹੀਂ ਮੈਂ ਸੁਣਾਉਂਦੀ, ਚੰਗਾ ਫਿਰ ਅੱਜ ਤੈਨੂੰ ਮੈंने ਦਿਮਾਗ 'ਚ ਕਰ ਰੱਖੀ ਤੀ ਗੱਲ ਵੀ ਤੈਨੂੰ ਮੈਂ ਅੱਜ ਕਿਹੜੀ ਗੱਲ ਸੁਣਾਊ ਜਦੋਂ ਤੂੰ ਮੇਰੇ ਤੋਂ ਸੁਣਾਏਂਗੀ।
ਕੋਈ ਗ- ਸੁਣਾਓ ਫਿਰ, ਸੁਣਾਓ।
ਮੈਂ ਤੈਨੂੰ ਸੁਣਾਉਣੀ ਆ ਸਾਂਝੀ ਮਾਈ ਤੇ ਨਵਰਾਤਰਿਆਂ ਦੀ ਪੁੱਤ। ਹੁਣ ਚੱਲ ਰਹੇ ਨੇ ਪੁੱਤ ਨਵਰਾਤਰੇ, ਤੈਨੂੰ ਪਤਾ? ਨੌ ਨਰਾਤੇ, ਦਸਵਾਂ ਦੁਸਹਿਰਾ। ਨੌ ਨਰਾਤੇ ਨੇ ਜਿਹੜੇ ਪੁੱਤ, ਇਹ ਦੇਵੀ ਮਾਂ ਦੇ ਹੁੰਦੇ ਨੇ, ਪਤਾ ਤੈਨੂੰ? ਤੇਰੀ ਬੀਬੀ ਨੇ ਦੱਸਿਆ ਤੈਨੂੰ? ਦੱਸਿਆ ਨੀ ਨਾ? ਹਾਂ, ਨੌ ਨਰਾਤੇ ਹੁੰਦੇ ਨੇ ਜਿਹੜੇ ਪੁੱਤ, ਇਹ ਹੁੰਦੇ ਨੇ ਮਾਈ ਦੇ, ਮਾਤਾ ਦੇ, ਮਾਂ ਦੁਰਗਾ ਦੇ। ਕਹਿੰਦੇ ਹੁੰਦੇ ਨੇ ਮੈਨੂੰ ਆਈ ਤੇਰੀ ਗਾਹਾਂ ਜਿਹੜੀ ਮੇਰੀ ਮਾਂ ਸੀਗੀ ਉਹਨੇ ਦੱਸਿਆ ਸੀਗਾ ਲਾਲਾ ਵੀ ਮੇਰੀ ਮਾਂ ਤੇਰੀ ਗਾਹਾਂ ਨਾਨੀ ਪੜਨਾਨੀ ਲੱਗੀ ਹਨਾ। ਹੁਣ ਦਾਦੀ, ਮੈਂ ਦਾਦੀ ਆ, ਉਹ ਪੜਦਾ ਗਾਹਾਂ, ਹਾਂ ਨਾਨੀ ਹੋਈ ਲੱਗੀ, ਪਤਾ ਨੀ ਕੀ ਲੱਗਦੀ ਹੁੰਦੀ ਆ, ਮੈਂ ਤਾਂ ਭੁੱਲ ਗਈ ਭਾਈ, ਦਿਮਾਗ ਚੋਂ ਨਿਕਲ ਜਾਂਦੀ ਆ ਇੱਕ ਤਾਂ ਵੀ ਕੀ ਲੱਗੀ।
ਪੜਦਾ।
ਉਹਨੇ ਮੇਰੀ ਮਾਂ ਦੱਸਦੀ ਹੁੰਦੀ ਸੀ ਸਾਨੂੰ ਛੋਟੇ ਛੋਟੇ ਹੁੰਦਿਆਂ ਨੂੰ ਵੀ ਅਖੇ ਅਹ ਵੀ ਪੁਰਾਣੇ ਸਮਿਆਂ ਦੇ ਵਿੱਚ ਹੈ ਪੁੱਤ, ਵੀ ਇੱਕ ਨਾ ਉਹ ਹੁੰਦਾ ਸੀਗਾ ਰਾਖਸ਼ ਮਹਿਸਾਸੁਰ। ਮਹਿਸਾਸੁਰ ਨਾ ਮੈਨੂੰ ਪੱਕਾ ਜਿਹਾ ਨਹੀਂ ਪਤਾ, ਮਹਿਸਾਸੁਰੇ ਲੈਂਦੇ ਸੀ। ਮੈਂ ਚੇਤੇ ਤਾਂ ਕਰਿਆ ਸੀ ਅੱਜ ਦਿਨੇ, ਮੈਂ ਉਹਦਾ ਨਾਂ ਪਤਾ ਨਹੀਂ ਕੀ ਸੀ। ਕਿਉਂ ਹੁਣ ਜਦੋਂ ਚੀਜ਼ ਚੱਲਦੀ ਆ ਉਦੋਂ ਪੁੱਤ ਮੇਰੇ ਦਿਮਾਗ 'ਚ ਆ ਜਾਂਦੀ ਆ ਗੱਲ ਵੀ ਮੈਂ ਉਹ ਕਰ ਲਵਾਂ ਹਨਾ, ਵੀ ਚੱਲ ਮੈਂ ਸੁਣਾਉਂਗੀ ਨਵਨੀਤ ਨੂੰ, ਹੁਣ ਇਹਨੂੰ ਦੱਸੂੰਗੀ ਵੀ ਇਹਨੂੰ ਜਵਾਕ ਨੂੰ ਪਤਾ ਲੱਗੂਗਾ, ਫੋਨਾਂ 'ਚ ਤਾਂ ਕੀ ਪਤਾ ਲੱਗਦਾ। ਅਖੇ ਪੁਰਾਣੇ ਸਮਿਆਂ 'ਚ ਇੱਕ ਰਾਖਸ਼ ਹੁੰਦਾ ਸੀ ਮਹਿਸਾਸੁਰ, ਉਹਨੂੰ ਕਿਸੇ ਦੇਵਤੇ ਵੱਲੋਂ ਵਰਦਾਨ ਮਿਲ ਗਿਆ ਵੀ ਤੂੰ ਕਿਸੇ ਵੀ ਤੈਨੂੰ ਕੋਈ ਦੇਵਤਾ ਨਹੀਂ ਮਾਰ ਸਕਦਾ। ਭਾਈ ਉਹ ਤਾਂ ਕਹਿੰਦੇ ਵੀ ਸਾਰੇ ਲੋਕਾਂ ਨੂੰ ਤੰਗ ਲੱਗ ਗਿਆ ਕਰਨ, ਦੇਵਤਿਆਂ ਨੂੰ ਤੰਗ ਲੱਗ ਗਿਆ ਕਰਨ। ਅਹ ਜਦੋਂ ਤੰਗ ਕਰਿਆ, ਪਰੇਸ਼ਾਨ ਕਰਿਆ, ਭਾਈ ਦੇਵਤੇ ਪਰੇਸ਼ਾਨ ਹੋ ਗਏ। ਤਾਂ ਉਹਨਾਂ ਭਾਈ ਦੇਵਤਿਆਂ ਨੇ ਮਿਲ ਕੇ ਆਪਦੀ ਸ਼ਕਤੀ ਨਾਲ ਮਾਂ ਦੁਰਗਾ ਨੂੰ ਪ੍ਰਗਟ ਕੀਤਾ। ਜਦੋਂ ਮਾਂ ਦੁਰਗਾ ਪ੍ਰਗਟ ਹੋ ਕੇ ਆ ਗਈ, ਆਪਦੇ ਸ਼ੇਰ ਦੇ ਉੱਤੇ ਸਵਾਰ ਹੋ ਕੇ ਮਾਂ ਦੁਰਗਾ ਆਈ, ਤਾਂ ਫਿਰ ਉਹਨੇ ਨੌ ਦਿਨ ਮਹਿਸਾਸੁਰ ਨਾਲ ਯੁੱਧ ਕਰਕੇ ਦਸਵੇਂ ਦਿਨ ਪੁੱਤ ਉਹਨੂੰ ਮਾਰ ਗਿਰਾਇਆ ਸੀਗਾ ਰਾਖਸ਼ ਨੂੰ ਮਾਂ ਦੁਰਗਾ ਨੇ। ਤਾਂ ਹੀ ਫਿਰ ਉਹਦੀ ਹੁਣ ਪੂਜਾ ਕਰਦੇ ਨੇ ਲੋਕ। ਨੌ ਨੌ ਦਿਨ ਜਿਹੜੇ ਹੈਗੇ ਨੇ ਭੁੱਖੇ ਪੇਟ ਰਹਿੰਦੇ ਨੇ ਬਹੁਤ ਲੋਕ, ਮਤਲਬ ਕਿ ਵਰਤ ਰੱਖਦੇ ਨੇਗੇ ਜਿਹੜੇ ਰੱਖ ਸਕਦੇ ਨੇ ਆਪਦੀ ਸ਼ਰਧਾ ਮੁਤਾਬਿਕ। ਕੋਈ ਪਹਿਲੇ ਦਿਨ ਰੱਖ ਲੈਂਦਾ, ਕੋਈ ਫਿਰ ਲਾ ਲਾ ਦਸਵੇਂ ਦਿਨ। ਫਿਰ ਹੁਣ ਵਿਜੇ ਦਸਮੀ ਮਨਾਉਂਦੇ ਨੇ ਦੁਸਹਿਰੇ ਦੇ ਰੂਪ ਵਿੱਚ, ਵਿਜੇ ਦਸਮੀ ਮਨਾਉਂਦੇ ਨੇ ਤਾਂ ਹੀ ਵੀ ਦੁਸਹਿਰੇ ਦੇ ਰੂਪ ਦੇ ਵਿੱਚ। ਤੇ ਉਹ ਫਿਰ ਜਦੋਂ ਮਾਰ ਗਿਰਾਇਆ ਸੀਗਾ ਤਾਂ ਫਿਰ ਨੌ ਨਰਾਤੇ ਦਸਵਾਂ ਦੁਸਹਿਰਾ ਤਾਂ ਹੀ ਕਹਿ ਦਿੰਦੇ ਨੇਗੇ।
ਨੌ ਦਿਨ ਲਾਲਾ ਭੁੱਖੇ ਪੇਟ ਰਹਿੰਦੇ ਨੇਗੇ ਸਾਰੇ, ਜਿਹੜੇ ਇਹਨਾਂ ਮਾਂ ਦੁਰਗਾ ਨੂੰ ਜ਼ਿਆਦਾ ਮੰਨਦੇ ਨੇਗੇ, ਵੀ ਸਾਰੇ ਜਿਵੇਂ ਬਾਣੀਏ ਹੋ ਗਏ, ਬਾਹਮਣ ਹੋ ਗਏ, ਪੰਡਤ ਹੋ ਗਏ, ਸਾਰੇ ਮੰਨਦੇ ਨੇ, ਬਹੁਤ ਵਧੀਆ ਤਰੀਕੇ ਨਾਲ ਪੂਜਾ ਕਰਦੇ ਨੇ ਆਪਦੀ ਸ਼ਰਧਾ ਮੁਤਾਬਿਕ, ਉਹਦੀ ਸ਼ਕਤੀ ਨੂੰ ਮੰਨਦੇ ਨੇ ਮਾਂ ਦੁਰਗਾ ਦੀ ਨੂੰ ਹੈ। ਤੇ ਫੇਰ ਭਾਈ ਦੇਖ ਵਿਜੇ ਦਸ਼ਮੀ ਮਨਾਉਣ ਲੱਗ ਗਏ, ਦੁਸਹਿਰਾ ਲੋਕ ਬਹੁਤ ਮਨਾਉਂਦੇ ਨੇ, ਕੋਈ ਰਾਵਣ ਕਹਿ ਦਿੰਦੇ ਨੇ। ਇਹ ਇਹ ਵੈਸੇ ਜਿਹੜੇ ਨੌ ਨਰਾਤੇ, ਦਸਵਾਂ ਦੁਸਹਿਰਾ ਪੁੱਤ, ਇਹ ਮਤਲਬ ਕਿ ਜਿੱਤ ਹੈ ਜਿਹੜੀ ਬੁਰਾਈ ਦੇ ਉੱਤੇ ਜਿੱਤ ਦੀ ਖੁਸ਼ੀ ਹੈ, ਬੁਰਾਈ ਨੂੰ ਹਰਾ ਕੇ ਜਿੱਤ ਦਾ ਜਸ਼ਨ ਮਨਾਇਆ ਜਾਂਦਾ। ਹੂੰ ਇੱਕ ਤੈਨੂੰ ਸਾਂਝੀ ਮਾਈ ਦਾ ਪਤਾ?
ਸਾਂਝੀ ਮਾਈ ਤਾਂ ਕਰ।
ਸੁਣਿਆ ਤਾਂ ਹੋਊਗਾ ਤੈਨੇ, ਪਰ ਪਤਾ ਨਹੀਂ। ਸਾਂਝੀ ਮਾਈ ਵੀ ਮਾਤਾ ਦੇ ਮਾਂ ਦਾ ਹੀ ਰੂਪ ਹੁੰਦਾ ਪੁੱਤ। ਉਹਦੇ ਵਿੱਚ ਵੀ ਲੋਕ ਜਿਹੜੇ ਪਿੰਡਾਂ ਦੇ ਵਿੱਚ, ਜਿਵੇਂ ਪੰਜਾਬ, ਰਾਜਸਥਾਨ, ਹਰਿਆਣਾ, ਇੱਥੇ ਇਹ ਜ਼ਿਆਦਾ ਸਾਂਝੀ ਮਾਈ ਜਿਹੜੀ ਮਨਾਈ ਜਾਂਦੀ ਆ। ਇਹ ਐ ਨਹੀਂ ਪਤਾ, ਕੁਐਸਚਨ ਤੈਨੂੰ ਕੋਈ ਸਕੂਲ 'ਚ ਵੀ ਪੁੱਛ ਲੈਣ ਜਨਰਲ ਨੌਲੇਜ ਦਾ ਵੀ ਸਾਂਝੀ ਮਾਈ ਕਦੋਂ ਮਨਾਈ ਜਾਂਦੀ ਆ, ਇਹ ਉਦੋਂ ਮਨਾਈ ਜਾਂਦੀ ਆ ਬਣਾ ਕੇ ਲੋਕ ਪੰਜਾਬ ਦੇ ਵਿੱਚ ਲਾ ਲਾ ਵੀ ਆਪਣੇ ਜਿਹੜੇ ਇੱਧਰ ਪੰਜਾਬ ਦੇ ਸੀ ਪੁੱਤ। ਜਦੋਂ ਮੈਂ ਛੋਟੀ ਹੁੰਦੀ ਸੀ, ਮੈਂ ਵੀ ਲਾਉਂਦੀ ਹੁੰਦੀ ਸੀ ਸਾਂਝੀ, ਹੁਣ ਨਹੀਂ ਪੁੱਤ ਕਦੇ ਲਾਈ ਮੈਂ। ਪਹਿਲਾਂ ਤਾਂ ਕੁੜੀਆਂ ਕਈ ਦਿਨ ਪਹਿਲਾਂ ਪੁੱਤ ਮਿੱਟੀ ਇਕੱਠੀ ਕਰਦੀਆਂ ਨੇ, ਟਿੱਕੀਆਂ ਬਣਾਉਂਦੀਆਂ ਨੇ ਤਾਰੇ, ਫਿਰ ਉਹਨਾਂ ਦਾ ਮੂੰਹ ਬਣਾਉਂਦੀਆਂ, ਹੱਥ ਪੈਰ ਸਾਰਾ ਬਣਾ ਕੇ ਸਾਂਝੀ ਮਾਈ ਦਾ, ਫਿਰ ਉਹਨੂੰ ਰੰਗ ਦਿੰਦੀਆਂ, ਵਿੱਚ ਲਾਲ ਟਿੱਕਾ ਲਾ ਦਿੰਦੀਆਂ, ਆਲੇ ਦੁਆਲੇ ਚਿੱਟਾ ਸਾਰੀਆਂ ਟਿੱਕੀਆਂ ਤੇ। ਫਿਰ ਗੋਬਰ ਇਕੱਠਾ ਕਰਦੀਆਂ ਹੈ, ਗੋਬਰ ਇਕੱਠਾ ਕਰਕੇ ਫਿਰ ਸਾਂਝੀ ਮਾਈ ਨੂੰ ਕੰਧ ਤੇ ਲਾਉਂਦੀਆਂ, ਕੰਧ ਤੇ ਲਾ ਕੇ ਫਿਰ ਉਹਦੀ ਆਰਤੀ ਕਰਦੇ ਸਵੇਰੇ ਸ਼ਾਮ। ਸ਼ਾਮ ਨੂੰ ਭੋਗ ਲਿਆਉਂਦੇ ਇਕੱਠਾ ਕਰਕੇ, ਕੋਈ ਇੱਕ ਘਰ ਦੋ ਘਰ ਐਵੇਂ ਇਕੱਠਾ ਕਰ ਲੈਂਦੇ। ਉਦੋਂ ਪਹਿਲਾਂ ਨਾ ਇੰਨਾ ਇੰਨਾ ਇਕੱਠ ਹੋ ਜਾਂਦਾ ਸੀ ਸਾਂਝੀਆਂ ਮਾਈਆਂ ਤੇ, ਹੁਣ ਤਾਂ ਇਕੱਠ ਹੀ ਨਹੀਂ ਕੋਈ, ਹੁਣ ਤਾਂ ਮੁੱਲ ਦੀ ਆ ਗਈ, ਤੈਨੇ ਦੇਖੀ ਨੀ ਹੈਗੀ ਬਾਜ਼ਾਰ 'ਚ। ਮੈਂ ਤੈਨੂੰ ਕਦੇ ਜੇ ਤੇਰੀ ਬੀਬੀ ਨੂੰ ਕਹੂਗੀ ਇਹਨੂੰ ਮੁੱਲ ਦੀ ਸਾਂਝੀ ਦਿਖਾ ਦੀ, ਆਪਾਂ ਦੂਜੀ ਤਾਂ ਦਿਖਾ ਨਹੀਂ ਸਕਦੇ ਹੁਣ, ਹਨਾ, ਬਾਜ਼ਾਰ 'ਚ ਪਈਆਂ ਨੇ।
ਨਾਨੀ, ਜਦੋਂ ਆਉਂਦੀ ਆਪਾਂ ਇੱਕ ਦਿਨ ਘਰੇ ਬਣਾ ਲਾਂਗੇ। ਹਾਂਜੀ।
ਪੁੱਤ ਐ ਨੀ ਬਣਦੀ ਉਹ, ਉਹਦੇ ਲਈ ਤਿਆਰੀ ਪਹਿਲਾਂ ਕਰਨੀ ਪੈਂਦੀ ਆ। ਹੁਣ ਜਿਵੇਂ ਇਸ ਟਾਈਮ ਤਾਂ ਹੁਣ ਤਿੰਨ ਐਤਵਾਰ ਨੂੰ ਲੱਗੀ ਸੀ, ਕਿੰਨਾ ਮੈਂ ਹੁਣ ਤਾਂ ਹਫ਼ਤਾ ਹੋਣ ਵਾਲਾ ਹੋ ਗਿਆ ਆ, ਪਿਛਲੇ ਐਤਵਾਰ ਨੂੰ ਲੱਗੀ ਸੀ ਪੁੱਤ ਸਾਂਝੀ। ਪਹਿਲਾਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ ਇਹਦੀਆਂ, ਐ ਨੀ ਲੱਗਦੀ। ਫਿਰ ਉਹ ਨੌ ਦਿਨ ਉਹਦੀ ਪੂਜਾ ਕਰਕੇ ਦਸਵੇਂ ਦਿਨ ਭਾਈ ਉਹਨੂੰ ਵੀ ਆਪਾਂ ਜਿਹੜੇ ਹੈਗੇ ਨੇ ਫਿਰ ਉੱਥੇ ਅਹ, ਪਾਣੀ ਦੇ ਵਿੱਚ ਜਿਹੜਾ ਹੈਗਾ ਉਹਨੂੰ ਵਧਾ ਕੇ ਆਉਂਦੇ ਨੇ ਸਾਂਝੀ ਨੂੰ, ਜੋਤ ਦੀਏ ਲਾ ਕੇ ਲੈ ਕੇ ਜਾਂਦੇ ਨੇ ਦੀਵਾਲੀ ਵਾਂਗੂ, ਜਿਵੇਂ ਦੀਵਾਲੀ ਹੁੰਦੀ ਆ ਐਵੇਂ ਤਾਂਸਲਿਆਂ ਚ ਪਾ ਪਾ ਕੇ ਫਿਰ ਉੱਥੇ ਨਹਿਰ ਤੇ ਲਾਲਾ ਸੂਏ ਤੇ ਜਿੱਥੇ ਵੀ ਪਿੰਡਾਂ ਦੇ ਵਿੱਚ ਹੁੰਦੇ ਨੇ ਉੱਥੇ ਵਧਾਏ ਆਉਂਦੇ ਨੇ। ਇਹ ਵੀ ਇੱਕ ਦੇਵੀ ਮਾਂ ਦੀ ਉਹ ਹੁੰਦਾ, ਉਹਦੇ ਥੱਲੇ ਜੌਂ ਬੀਜਦੇ ਨੇ ਪੁੱਤ, ਜੌਂ ਬੀਜੇ ਜਾਂਦੇ ਹੁੰਦੇ ਸੀਗੇ, ਹੁਣ ਵੀ ਜੌਂ ਤਾਂ ਬੀਜਦੇ ਨੇ ਲੋਕ। ਫਿਰ ਉਹ ਦੁਸਹਿਰੇ ਵਾਲੇ ਦਿਨ ਜੌਂ ਟੰਗਦੇ ਨੇ, ਕੁੜੀਆਂ ਆਪਦੇ ਭਾਈਆਂ ਦੇ ਟੰਗ ਦਿੰਦੀਆਂ ਨੇ, ਬਾਪ ਦੇ ਟੰਗ ਦਿੰਦੀਆਂ ਨੇ। ਹੈਂ, ਤੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਤੇ ਨਾ? ਹਾਂ, ਤੈਨੂੰ ਮੈਂ ਦੱਸੀ ਆ ਹੁਣ। ਹਾਂ, ਕਿਵੇਂ ਲੱਗੀ ਐਂ ਦੱਸ ਫਿਰ।
ਵਧੀਆ।
ਵਧੀਆ ਲੱਗੀ? ਹਾਂ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਆਪਣੇ ਬੱਚੇ ਨੂੰ ਆਪਣਾ ਫਰਜ਼ ਨਿਭਾ ਚੁੱਕੇ ਹਾਂ ਜੀ, ਦੱਸ ਚੁੱਕੇ ਹਾਂ ਸਾਂਝੀ ਬਾਰੇ, ਨਰਾਤਿਆਂ ਬਾਰੇ ਜਿੰਨੀ ਕੁ ਸਾਨੂੰ ਨੌਲੇਜ ਸੀ। ਹੁਣ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਦੇ ਜਿਹੜੀ ਜਿੰਨੀ ਕੁ ਨੌਲੇਜ ਤੁਹਾਨੂੰ ਆ, ਤੁਸੀਂ ਆਪਣੇ ਬੱਚਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਹੈਗਾ, ਜਿਵੇਂ ਦਾ ਵੀ ਇਹ ਰੀਤੀ ਰਿਵਾਜ ਨੇ, ਉਹ ਥੋੜੇ ਥੋੜੇ ਬਚ ਰਹਿਣ। ਜੇ ਆਪਾਂ ਕਰਕੇ ਨਹੀਂ ਦਿਖਾ ਸਕਦੇ, ਐਟਲੀਸਟ ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਆ ਜਾਣ। ਧੰਨਵਾਦ।